ਮੈਂ ਬਹੁਤ ਬਹੁਤ ਧੰਨਵਾਦ ਕਰਦਾ Satish ngo worker ਬਾਊ ਜੀ ਦਾ, ਜਿਨ੍ਹਾਂ ਨੇ ਮੇਰੀ ਸਿਸਟਰ ਦਾ ਬ੍ਰੇਨ ਅਟੈਕ ਹੋ ਗਿਆ ਸੀ ਬੀਪੀ ਵਧਣ ਦੇ ਕਾਰਨ, ਤੇ ਨਾਲ ਹੀ ਇੱਕ ਪਾਸਾ ਬਾਂਹ ਦਾ ਜਿਹੜਾ ਵਾ ਤੇ ਉਹ ਖਲੋ ਗਿਆ ਸੀ। ਤੇ ਮੈਂ ਬਾਊ ਜੀ, ਸਤੀਸ਼ ਬਾਊ ਜੀ ਨੂੰ ਫੋਨ ਲਾਇਆ। ਉਹਨਾਂ ਨੇ ਉਸੇ ਵੇਲੇ pgi ਦੇ ਵਿੱਚ ਡਾਕਟਰ ਪ੍ਰਵੀਨ ਸੋਲੰਕੀ ਨੂੰ ਫੋਨ ਕਰਕੇ ਤੇ ਮੈਨੂੰ ਬੁਲਾ ਲਿਆ ਤੇ ਮੈਂ ਉਸੇ ਵੇਲੇ ਹੀ ਉਹਨਾਂ ਨੂੰ ਨਾਲ ਲੈ ਕੇ ਤੇ pgi ਚਲੇ ਗਿਆ। ਤੇ pgi ਦੇ ਵਿੱਚ ਸਤੀਸ਼ ਬਾਬੂ ਜੀ ਨੇ ਉਸ ਵੇਲੇ ਡਾਕਟਰ ਸਾਹਿਬ ਨੂੰ ਕਹਿ ਕੇ ਤੇ ਸਾਨੂੰ ਦਾਖਲ ਕਰਵਾ ਕੇ ਦਿੱਤਾ, ਜਿੱਥੇ ਮੇਰੀ ਸਿਸਟਰ ਦੇ ਲੱਖਾਂ ਰੁਪਈਏ ਬਚ ਗਏ ਬ੍ਰੇਨ ਅਟੈਕ ਦੇ ਨਾਲ, ਜੋ ਇੱਥੇ ਪ੍ਰਾਈਵੇਟ ਹਸਪਤਾਲਾਂ ਨੇ ਬਣਾ ਲੈਣੇ ਸੀ। ਤੇ pgi ਦੇ ਵਿੱਚ ਬਹੁਤ ਵਧੀਆ ਇਲਾਜ ਹੋਇਆ। ਤੇ ਸਤੀਸ਼ ਬਾਬੂ ਜੀ ਜੋ ਪੰਜਾਬ ਦੇ ਲੋਕਾਂ ਦਾ ਬਹੁਤ ਭਲਾ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਬਹੁਤ ਲੋਕਾਂ ਦੀ ਵੱਡੀ ਸੇਵਾ ਕਰ ਰਹੇ ਆ, ਜਿਹੜਾ pgi ਦੇ ਵਿੱਚ ਐਡਮਿਟ ਕਰਾ ਕੇ ਲੋਕਾਂ ਦੇ ਲੱਖਾਂ ਕਰੋੜਾਂ ਰੁਪਈਏ ਬਚਾ ਰਹੇ ਆ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਤੀਸ਼ ਬਾਬੂ ਜੀ ਦਾ ਤੇ ਡਾਕਟਰ ਪ੍ਰਵੀਨ ਸੋਲੰਕੀ ਜੀ ਦਾ, ਜੋ pgi ਦੇ ਇੰਚਾਰਜ ਹਨ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।